ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, PANNU FARM ਵਿੱਚ ਸਾਰੇ ਵੀਰਾਂ ਦਾ ਬਹੁਤ ਬਹੁਤ welcome ਹੈ ਜੀ। ਅੱਜ ਦੀ ਵੀਡੀਓ 'ਚ ਤੁਹਾਨੂੰ ਇੱਕ ਝੋਟੀ ਵਿਖਾਉਣੀ ਹੈ, ਚੰਗੇ ਟੌਪ ਦੀ ਹਰਿਆਣੇ ਦੀ ਝੋਟੀ ਆ ਤੇ ਬਹੁਤ ਹੀ ਦੁੱਧ ਦੱਧ ਨਾਮੀ ਮਹੀਂ ਆ ਤੇ ਚੌਦਾਂ ਪੰਦਰਾਂ ਲੀਟਰ ਵੀਰਾਂ ਦਾ ਦੁੱਧ ਕੱਢਦੀ ਆ ਤੇ ਤਾਜੀ ਸੂਈ ਆ। ਤੇ ਕਰਦੇ ਆ ਵੀਰ ਨਾਲ ਗੱਲਬਾਤ ਤੇ ਵੀਡੀਓ ਐਂਡ ਤੱਕ ਜਰੂਰ ਵੇਖਿਓ ਤੇ ਵੀਰ ਦਾ ਰੇਟ ਬਹੁਤ ਜਾਇਜ਼ ਜੇ ਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਓ ਤੇ ਆਉਣ ਵਾਲੀ ਵੀਡੀਓ ਤੁਹਾਨੂੰ ਨਵੀਂ ਨਵੀਂ ਵੀਰ ਦੀ ਬਹੁਤ ਰੇਟ ਜਾਇਜ਼ ਹੁੰਦੇ ਆ ਤੇ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ ਤੇ ਐਂਡ ਤੱਕ ਬਣੇ ਰਹੋ ਤੇ ਵੀਰ ਦਾ ਰੇਟ ਬਹੁਤ ਹੀ ਜਾਇਜ਼ ਹੋਊਗਾ ਤੇ ਪੂਰੀ ਮਲਵੈਨ ਝੋਟੀ ਫੁੱਲ ਕੱਦ ਕਾਠ ਦੀ। ਸਤਿ ਸ੍ਰੀ ਅਕਾਲ ਵੀਰ ਜੀ, ਹੋਰ ਕੀ ਹਾਲ ਜੇ?
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਵਧੀਆ ਵਧੀਆ ਵੀਰ ਜੀ, ਤੁਸੀਂ ਦੱਸੋ?
ਇਹ ਅੱਜ ਝੋਟੀ ਲੈਣ ਦੀ?
ਝੋਟੀ ਵੀਰ ਜੀ ਚੰਗਾ ਟੌਪ ਦੀ ਲਿਆਂਦੀ ਹੈ।
ਠੀਕ ਆ, ਨਗੀਨਾ ਹੀ ਕੱਢ ਲਿਆਂਦਾ।
ਨਗੀਨਾ ਭਾਜੀ ਆਪਣੇ ਘਰੇ ਸੂਈ ਜੇ, ਪੰਦਰਾਂ ਸੋਲਾਂ ਕਿਲੋ ਵਾਲੀ ਦੁੱਧ ਦੀ ਝੋਟੀ।
ਠੀਕ, ਤੇ ਪਹਿਲਾ ਮਾਲ ਵੇਚ ਗਿਆ ਵੀਰ ਜੀ?
ਉਹ ਉੱਡ ਜਾਂਦਾ ਉੱਡ ਜਾਂਦਾ, ਤੁਹਾਨੂੰ ਪਤਾ ਆਪਣੇ ਜਾਇਜ਼ ਹੁੰਦਾ।
ਤੇ ਨਾਮ ਐਡਰੈਸ ਬੋਲ ਦਿਓ ਵੀਰ ਜੀ ਆਪਣਾ।
ਨਾਮ ਵੀਰ ਜੀ ਸੰਦੀਪ ਸਿੰਘ, ਪਿੰਡ ਮੋਹਨ ਭੰਡਾਰੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਨੇੜੇ ਫਤਿਹਗੜ੍ਹ ਚੂੜੀਆਂ। ਮੋਬਾਈਲ ਨੰਬਰ ਸਤਾਨਵੇਂ ਸੋਲਾਂ ਪਚਾਸੀ ਚਾਰ ਪੈਂਤੀ।
ਠੀਕ ਆ, ਤੇ ਅੱਜ ਝੋਟੀ ਲੈਣ ਦੀ।
ਹਾਂਜੀ। ਝੋਟੀ ਵੀਰ ਜੀ ਉਹ ਜੇ ਰੁਪਈਏ ਖਾ ਲਓ।
ਅੱਛਾ, ਆਹ ਜੇਰ ਪਈ ਜੇ।
ਹਾਂਜੀ।
ਠੀਕ ਆ, ਹੁਣੇ ਸੂਈ ਆ।
ਚਾਰ ਕਿਲੋ ਝੋਟੀ ਚੋਈ ਜੇ, ਔਖਾ ਹੁੰਦੀ ਚੋਣ ਤੋਂ, ਕੱਟੀ ਰਜਾਈ ਹੈ।
ਠੀਕ, ਚਾਰ ਲੀਟਰ ਵੀਰਾਂ ਦਾ ਝੋਟੀ ਚੋਤੀ ਚਵਾਈ ਹੋਈ ਆ ਤੇ ਕੱਟੀ ਵੀ ਮਗਰ ਮਲਵੈਣ ਆ।
ਕੱਟੀ ਵਾਲਾ ਕੈਮਰਾ ਮਾਰ ਦੋ, ਕੱਟੀ ਰੱਜੀ ਪੂਰੀ ਫੁੱਲ।
ਵੇਖੋ ਚੰਗੇ ਟੌਪ ਦੀ ਕੱਦ ਕਾਠ ਵੇਖੋ, ਪਿੱਠ ਪੂੜਾ ਵੇਖੋ ਲੱਗਾ ਤੇ ਥਾਣ ਵੇਖੋ ਕਿਹੜਾ ਲੱਗਾ ਜੀ।
ਥਣ ਵਿਖਾ ਦੇ ਵੀਰ, ਜ਼ੂਮ ਕਰ ਦੇ, ਥਣ ਵਿਖਾ ਦੇ।
ਥਾਣ ਵੇਖੋ, ਵੇਖੋ ਕਰੇ ਖੀਰਿਆਂ ਵਾਲੇ ਥਣ ਲੱਗੇ ਝੋਟੀ ਨੂੰ ਤੇ ਝੋਟੀ ਡਰਨ ਡਈ ਥੋੜਾ ਜਿਹਾ ਤੇ ਬੱਚੇ ਦਾ ਬਹੁਤ ਕਰਦੀ, ਤਾਂ ਕਰਕੇ ਵੀਰ ਜੀ ਖੋਲ ਕੇ ਨਹੀਂ ਵਿਖਾ ਸਕਦੇ।
ਝੋਟੀ ਥੋੜਾ ਡਰਦੀ
ਤੇ ਝੋਟੀ ਡਰਨ ਡਈ, ਬੱਚੇ ਦਾ ਕਰਨ ਡਈ ਆ। ਤੇ ਵੀਰ ਜੀ ਚਵਾਈ ਚੁਈ ਕਿੱਦਾਂ ਦੀ ਲੱਗੀ ਇਹਨੂੰ?
ਭਾਈ ਵੀਰ ਜੀ, ਇੰਜ ਚਵਾਂਗੇ ਨਾ, ਭਾਰ ਬਾਲਟੀ ਪਊ ਪੈ ਕੇ ਤਾਂ ਨੂੰ ਹੁੰਦੀ।
ਹਾਂਜੀ, ਠੀਕ ਆ, ਇਹੋ ਜਿਹੀ ਚਵਾਈ ਲੱਗੀ।
ਹਾਂਜੀ। ਚਵਾਈ ਵੀਰ ਜੀ ਕਦੇ ਕੰਨ ਹੀ ਗੱਲਾਂ ਨਾ ਚਵਾਈ।
ਠੀਕ ਆ,
ਹਾਂਜੀ
ਵੈ ਵੀ ਜਿੰਨੀ ਹੈਗੀ ਝੋਟੀ ਸਾਫ ਆ ਤੇ ਵੀਰਾਂ ਦਾ ਚਾਰ ਕਿੱਲੋ ਚੋਤੀ ਆ ਤੇ ਆਹ ਕੱਟੀ ਜੇ ਤਾਜੀ ਸੂਈ ਆ।
ਹਾਂਜੀ।
ਤੇ ਦੱਸਿਓ ਵੀਰ ਜੀ ਇਹਦਾ ਮੁੱਲ। ਬਿਲਕੁਲ ਕੱਦ ਕਾਠ ਦੀ ਵੱਡੀ ਆ।
ਮੁੱਲ ਝੋਟੀ ਭਾਜੀ ਸਵਾ ਲੱਖ ਦੀ ਵੀ ਵਿਕਦੀ, ਸਵਾ ਦੀ ਵੀ ਵਿਕਦੀ ਆ ਤੇ ਇੱਕ ਪੰਦਰਾਂ ਦੀ ਵੀ ਵਿਕਦੀ ਆ।
ਹਾਂਜੀ, ਠੀਕ ਆ,
ਤੁਹਾਨੂੰ ਪਤਾ ਰੇਟ ਹੁੰਦਾ ਆਪਣਾ ਨਿੱਕਾ ਜਿਹਾ ਤੇ ਜਾਇਜ਼,
ਠੀਕ ਆ।
ਲੱਖ ਦੀ ਦੇ ਦਈਏ, ਮਿਲਣੀ ਕਿਤੇ।
ਲੱਖ ਦੀ, ਲੱਖ ਦੀ ਮਿਲਣੀ ਤੇ ਨਹੀਂ। ਚਲੋ ਵੱਡੀ ਝੋਟੀ ਆ, ਵਜ਼ਨ ਵਜਨ ਵਜਨ ਦੀ ਫੁੱਲ ਆ, ਪਰ ਕਰ ਦੋ ਰੇਟ ਜਾਇਜ਼ ਕਰ ਦੋ। ਮਗਰ ਵੀ ਕੱਟੀ ਆ, ਡਬਲ ਫਾਇਦਾ।
ਚਲ ਵੀ ਪੰਜ ਹਜ਼ਾਰ ਛੱਡ ਦਈਏ, ਪੰਜ ਹਜ਼ਾਰ ਛੱਡ ਦਿੰਨੇ ਫਿਰ।
ਪਚਾਨਵੇਂ ਦੀ ਹੋਰ ਜਾਇਜ਼ ਕਰ ਦੋ।
ਹਾਂ,
ਮੈਂ ਧੱਕਾ ਤੇ ਚਲੋ ਹੋ ਹੀ ਜਾਣਾ, ਪਰ ਕਰ ਦਈਏ ਚਾਰ ਕਿਲੋ ਮਹੀਂ ਚੋਤੀ, ਨਹੀਂ ਤੇ ਮਹੀਂ ਫਸੀ ਹੀ ਪੂਰੀ ਵੀਰਾਂ ਦਾ।
ਇਹ ਧੱਕਾ ਨਾ ਹੋ ਜਾਊਗਾ, ਮਿਲਣੀ ਨਹੀਂ ਪਰ ਫਿਰ ਇਹ ਹਿਸਾਬ ਲਾ ਲਓ, ਇਹ ਹਿਸਾਬ ਲਾ ਲਓ ਕਿ ਮੈਂ ਮਿਲਣੀ ਨਹੀਂ ਜੇ ਕਿਤੇ। ਵੀਰ ਜੀ ਆਪਣੇ ਕੋਲ ਬਣੀ ਦੀ ਵੀਡੀਓ ਹੈਗੀ ਆ, ਜਦੋਂ ਸੂਈ ਆ ਨਾ ਉਹ ਪਵਾ ਲਏ ਇੱਥੇ ਇੱਥੇ
ਠੀਕ ਆ, ਬਣੀ ਦੀ ਵੀਡੀਓ ਵੀ ਪਾ ਦਾਂਗੇ ਤੇ ਸੂਈ ਦੀ।
ਠੀਕ ਆ।
ਐ ਸੂਲ ਤੋਂ ਤਾਂ ਲੈ ਲੈ।
ਚੌਦਾਂ ਕਿਲੋ ਦੀ ਵੀਰ ਫੁੱਲ ਗਰੰਟੀ।
ਫੁੱਲ ਫੁੱਲ ਭਾਜੀ ਗਰੰਟੀ ਆ।
ਠੀਕ ਆ।
ਆ ਵੀਰ ਜੀ, ਜੇ ਦੋ ਦਿਨ ਹੀ ਮਹੀਂ ਪੂਰੀ ਖਾਲੀ ਹੋਈ ਨਾ ਦੋਵਾਂ ਦਿਨਾਂ ਨੂੰ ਮਹੀਂ, ਦਸ ਕਿਲੋ ਮਹੀਂ ਕੋ ਬੋਲਾ ਹੀ।
ਠੀਕ ਠੀਕ ਆ। ਤੇ ਹਾਂ ਨਾ ਫਿਰ ਕਿੰਨੇ ਦੀ ਕਰ ਦਈਏ?
ਤੁਸੀਂ ਦੱਸ ਦਿਓ ਫਿਰ। ਕਿਉਂ ਪਚਾਨਵੇਂ ਜੋ ਤਿਰਾਨਵੇਂ ਦੀ ਵੀਰ ਜੀ, ਇੱਕੋ ਗੱਲ ਜਿਹੜੀ ਦੇਣੀ ਹੈ, ਸੌ ਰੁਪਿਆ ਦੋ ਸੌ ਰੁਪਿਆ ਛੋੜੀ ਹੋਣੀ ਜੀ, ਨੱਬੇ ਹਜ਼ਾਰ ਦੀ।
ਹੋਰ ਦੋ ਛੱਡ ਦੋ। ਹਾਂਜੀ, ਤਰਿਆਨਵੇਂ ਦੀ। ਠੀਕ ਆ, ਨੱਬੇ ਹਜ਼ਾਰ ਦੀ। ਆਹ ਵੇਲੋ ਵੀਰ ਨੇ ਰੇਟ ਜਾਇਜ਼ ਕਰਤਾ ਆਂਦਾ ਮਲਵੈਣ ਝੋਟੀ ਤੇ ਮਲਵੈਣ ਹੀ ਮਗਰ ਕੱਟੀ ਆ ਤੇ ਵੀਰਾਂ ਦਾ ਨੱਬੇ ਹਜ਼ਾਰ ਦੀ ਹੋਣੀ ਆ ਤੇ ਛੋੜ ਛੱਪਾ ਹੀ ਹੋਣਾ ਜੇ।
ਹਾਂਜੀ, ਕੋਈ ਵੀਰ ਬਹੁਤੀ ਕਸਾਈ ਨਾ ਕਰੇ, ਬਹੁਤੀ ਕਸਾਈ ਨਾ ਕਰੇ।
ਤੇ ਲਾ ਲਿਓ ਵੀਰ ਨੂੰ ਫੋਨ ਤੇ ਫੁੱਲ ਕੱਦ ਕਾਠ ਪੂਰਾ ਵੱਡਾ ਜੇ, ਫੁੱਲ ਸਾਈਜ਼ ਦੀ ਝੋਟੀ ਆ। ਤੇ ਬਿਲਕੁਲ ਵੀਰ ਨੇ ਰੇਟ ਜਾਇਜ਼ ਕੀਤਾ, ਤੁਹਾਡਾ ਮਾਨ ਤਾਨ ਹੋਰ ਹੋ ਜਾਊਗਾ। ਤੇ ਵੱਡੀ ਵੇਲ ਤੇ ਵੱਡੇ ਕੱਦ ਕਾਠ ਦੀ ਝੋਟੀ ਆ। ਤੇ ਵੀਰ ਜੀ ਆਪਣਾ ਨਾਮ ਐਡਰੈਸ ਬੋਲ ਦਿਓ।
ਨਾ ਸੰਦੀਪ ਸਿੰਘ, ਪਿੰਡ ਮੁੰਨ ਭੰਡਾਰੀਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਨੇੜੇ ਫਤਿਹਗੜ੍ਹ ਚੂੜੀਆਂ। ਮੋਬਾਈਲ ਨੰਬਰ ਸਤਾਨਵੇਂ ਅੱਠ ਸੋਲਾਂ ਪਚਾਸੀ ਚਾਰ ਪੈਂਤੀ ਵੀਰ ਜੀ, ਇਹ ਤੇ WhatsApp ਚੱਲਦਾ ਜੀ।
ਠੀਕ ਆ, ਆ ਲਾ ਲਿਓ ਵੀਰ ਨੂੰ ਫੋਨ ਤੇ ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।